ਜੇਕਰ ਕਿਸੇ ਦੀ ਜ਼ਿੰਦਗੀ ਵਿੱਚ ਕੋਈ ਔਖਾ ਸਮਾਂ ਆਉਂਦਾ ਹੈ, ਇਸ ਲਈ ਕਿਸੇ ਹੋਰ ਪ੍ਰਾਣੀ ਨੂੰ ਦੋਸ਼ ਨਹੀਂ ਦੇਣਾ ਚਾਹੀਦਾ। ਮਨੁੱਖ ਜੋ ਕਰਮ ਕਰਦਾ ਹੈ, ਉਸ ਦਾ ਹੀ ਅਸਲ ਵਿੱਚ ਫਲ ਭੁਗਤਦਾ ਹੈ, ਕਿਉਂਕਿ ਸਤਿਗੁਰੂ ਗੁਰਬਾਣੀ ਵਿੱਚ ਫਰਮਾਨ ਕਰਦੇ ਨੇ, ਜੋ ਜੋ ਕਰਮ ਕੀਏ ਲਾਲਚ ਲਗ ਤਹ ਤਹ ਆਪ ਬੰਧਾਇਓ। ਜਿਹੜੇ ਜਿਹੜੇ ਵੀ ਅਸੀਂ ਲਾਲਚ ਦੇ ਤਹਿਤ ਕੰਮ ਕੀਤੇ ਨੇ ਮਾਇਆ ਦੇ ਸੰਸਾਰ ਦੇ ਅੰਦਰ, ਉਹੀ ਸਾਡੇ ਗਲੇ ਦੀਆਂ ਜੰਜੀਰਾਂ ਬਣ ਜਾਂਦੀਆਂ ਨੇ। ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ। ਇਹੀ ਸਾਡੇ ਬੰਧਨ ਨੇ, ਇਹੀ ਸਾਡਾ ਔਖਾ ਸਮਾਂ ਹੈ, ਇਹੀ ਸਾਡੇ ਦੁੱਖ ਬਣ ਜਾਂਦੇ ਨੇ, ਜਿਹੜੇ ਅਸੀਂ ਲਾਲਚ ਦੇ ਵੱਸ ਹੋ ਕੇ ਮਾਇਆ ਦੇ ਅਧੀਨ ਕਰਮ ਕੀਤੇ ਹੋਏ ਨੇ। ਇਸ ਕਰਕੇ ਆਪਣੇ ਕੀਤੇ ਕਰਮਾਂ ਕਰਕੇ ਆਪ ਹੀ ਮਾਇਆ ਦੇ ਬੰਧਨਾਂ ਦੇ ਵਿੱਚ ਜਕੜਿਆ ਜਾਂਦਾ ਹੈ। ਇਹਨਾਂ ਮਾਇਆ ਦੇ ਧੰਦਿਆਂ ਕਰਕੇ ਜਿਹੜਾ ਜਨਮ ਮਰਨ ਦਾ ਗੇੜ ਹੈ, ਇਸ ਬੰਦੇ ਦਾ ਬਣਿਆ ਰਹਿੰਦਾ ਹੈ। ਅਸਲ ਦੇ ਵਿੱਚ ਇਹ ਬੰਦਾ ਜੰਮਦਾ ਹੈ, ਮਰਦਾ ਹੈ, ਕੇਵਲ ਤੇ ਕੇਵਲ ਮਾਇਆ ਦੇ ਧੰਦਿਆਂ ਕਰਕੇ ਹੀ ਜੰਮਦਾ ਮਰਦਾ ਹੈ। ਇਸ ਦੇ ਨਾਲ ਹੀ ਇਸ ਦੇ ਜੀਵਨ ਦੇ ਵਿੱਚ ਜਿਹੜੀਆਂ ਮੁਸ਼ਕਲਾਂ ਨੇ, ਉਹ ਪੈਦਾ ਹੁੰਦੀਆਂ ਨੇ।